ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ੀਸ਼ ਮਹਿਲ ਬਠਿੰਡਾ ਸ਼ਹਿਰ ਦੇ ਵਿੱਚ। ਸੋ ਸ਼ੀਸ਼ ਮਹਿਲ ਬਹੁਤ ਹੀ ਸੋਹਣੀ ਜਿਹੜੀ ਹੈ ਕਲੋਨੀ ਹੈ, ਤੁਸੀਂ ਖੁਦ ਵੀ ਦੇਖ ਸਕਦੇ ਹੋ। ਬਹੁਤ ਹੀ ਖੂਬਸੂਰਤ ਇਸ ਕਲੋਨੀ ਦੀਆਂ ਸੜਕਾਂ ਬਣੀਆਂ ਹੋਈਆਂ, ਬਹੁਤ ਹੀ ਸੋਹਣੀ ਇਸ ਕਲੋਨੀ ਦੀ ਜਿਹੜੀ ਹੈ ਰਿਹਾਇਸ਼ ਹੈਗੀ ਆ। ਸ਼ੀਸ਼ ਮਹਿਲ ਬਠਿੰਡਾ ਸ਼ਹਿਰ ਦੇ ਵਿੱਚ ਤਿੰਨ ਸੌ ਚੌਦਾਂ ਗਜ ਦੇ ਵਿੱਚ ਬਣੀ ਹੋਈ ਕੋਠੀ ਨੂੰ ਆਪਾਂ ਦੇਖਦੇ ਹਾਂ। ਸੋ ਕਾਫੀ ਖੁੱਲ੍ਹਾ ਡੁੱਲਾ ਵਿਹੜਾ, ਬਹੁਤ ਹੀ ਸੋਹਣਾ ਜਿਹੜਾ ਪੋਰਚ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ, ਔਰ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਫਰੰਟ ਆ, ਬਹੁਤ ਸੋਹਣਾ ਐਲੀਵੇਸ਼ਨ ਬਣਿਆ ਹੋਇਆ। ਸ਼ੀਸ਼ ਮਹਿਲ ਤਿੰਨ ਸੌ ਚੌਦਾਂ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਸਾਰੇ ਕੋਠੀ ਦਾ ਜਿਹੜਾ ਰੰਗ ਆ ਉਹ ਵੀ ਬਹੁਤ ਪਿਆਰਾ ਹੋਇਆ ਵੀ ਆ, ਕੰਮ ਵੀ ਬਹੁਤ ਸੋਹਣਾ ਇਸ ਕੋਠੀ ਦਾ ਹੋਇਆ। ਆਪਾਂ ਦੇਖਦੇ ਹਾਂ ਇਸ ਕੋਠੀ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਹੈ ਸਾਰਾ ਕੁਝ ਫ੍ਰੀ ਆਫ ਕੋਸਟ ਹੀ ਆ। ਸੋ ਵੀਡੀਓ ਵੇਖਦੇ ਵੇਖਦੇ ਇੰਨਾ ਕੰਮ ਜ਼ਰੂਰ ਕਰ ਲਿਆ ਕਰੋ ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਇਹ ਹੈ ਜੀ ਕੋਠੀ ਦਾ ਫਸਟ ਬੈੱਡਰੂਮ, ਬਹੁਤ ਹੀ ਖੁੱਲ੍ਹਾ ਡੁੱਲਾ ਹੈਗਾ। ਕਬਰਡ ਦਾ ਕੰਮ ਜਿਹੜਾ ਸਾਰੀ ਕੋਠੀ ਦੇ ਵਿੱਚ ਬਹੁਤ ਪਿਆਰਾ ਹੋਇਆ ਵੀ ਹੈ। ਡੋਰ ਵਿੰਡੋਜ਼ ਦੀ ਗੱਲ ਕਰੀਏ, ਬੜੀ ਸਾਫ਼ ਸੁਥਰੀ ਇਹ ਕੋਠੀ ਹੈ। ਲਿਵਿੰਗ ਏਰੀਆ ਵੀ ਕਾਫੀ ਖੁੱਲ੍ਹਾ ਡੁੱਲਾ ਤੁਸੀਂ ਦੇਖ ਸਕਦੇ ਹੋ। ਸਾਰੀ ਕੋਠੀ ਦਾ ਕੰਮ ਬਹੁਤ ਹੀ ਸੋਹਣਾ ਹੋਇਆ ਵੀ ਹੈ। ਤਿੰਨ ਸੌ ਚੌਦਾਂ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਇਹ ਆ ਵਾਸ਼ਰੂਮ। ਸੋ ਜਿੰਨਾ ਵੀ ਕੰਮ ਹੋਇਆ, ਚਾਹੇ ਉਹ ਟਾਇਲਸ ਦਾ ਕੰਮ ਹੋਵੇ, ਚਾਹੇ ਆਪਣਾ ਫਰਸ਼ ਦਾ ਹੋਵੇ, ਚਾਹੇ ਬੈੱਡਰੂਮ ਦੇ ਵਿੱਚ ਰੰਗ ਰੋਗਨ ਦਾ ਹੋਵੇ, ਤਾਂ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਹੈ। ਕਾਫੀ ਖੁੱਲ੍ਹੀ ਡੁੱਲੀ ਲੋਬੀ ਹੈ ਇਸ ਕੋਠੀ ਦੀ। ਵਾਸ਼ਰੂਮ ਦੇ ਵਿੱਚ ਅਲੱਗ-ਅਲੱਗ ਟਾਈਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਹਾਈਲਾਈਟਰ ਬਹੁਤ ਹੀ ਸੋਹਣੇ ਜਿਹੜੇ ਆ ਦਿੱਤੇ ਹੋਏ ਆ। ਕਬਰ ਵੀ ਬਹੁਤ ਹੀ ਸੋਹਣੇ ਲੱਕੜ ਦੇ ਨਾਲ, ਸਰਮਾਇਕੇ ਦੇ ਨਾਲ ਜਿਹੜਾ ਬਣਿਆ ਹੋਇਆ। ਸੋ ਦੋ bedroom, living area, lobby, store, attach washroom ਜਿਹੜਾ ਗਰਾਊਂਡ ਤੇ ਆ। ਤੇ ਆਜੋ ਦੇਖਦੇ ਹਾਂ ਆਪਾਂ ਫਸਟ ਫਲੋਰ ਤੇ। ਸੋ ਰੈਲਿੰਗ ਜਿਹੜੀ ਹੈ ਸ਼ੀਸ਼ੇ ਦੀ ਆ। ਪੌੜੀਆਂ ਵੀ ਬਹੁਤ ਖੂਬਸੂਰਤ ਜਿਹੜੀਆਂ ਬਣੀਆਂ ਹੋਈਆਂ, ਚੜ੍ਹਨ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਉੱਪਰ ਦੀ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਆਪਾਂ ਜਿਹੜੇ ਆ ਫਸਟ ਫਲੋਰ ਦੇ ਬੈੱਡਰੂਮ ਤੇ ਆ।
ਸੋ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਉੱਪਰ ਦੋ ਬੈੱਡਰੂਮ ਦਿੱਤੇ ਹੋਏ ਆ, ਅਟੈਚ ਵਾਸ਼ਰੂਮ ਆ, ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਆ। ਰਸੋਈ ਬਣੀ ਹੋਈ ਆ, ਬਟ ਕਬਰਡ ਦਾ ਕੰਮ ਜਿਹੜਾ ਉਹ ਪੈਂਡਿੰਗ ਆ, ਉੱਪਰ ਨਹੀਂ ਯੂਜ ਕਰਦੇ ਹੋਣੇ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ ਤਿੰਨ ਸੌ ਚੌਦਾਂ ਗਜ ਦੇ ਵਿੱਚ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਹੋਰ ਗੱਲ, ਇਸ ਕੋਠੀ ਦਾ ਜਿਹੜਾ ਰੇਟ ਆ ਇਸ ਵੀਡੀਓ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ। ਸੋ ਇਹ ਵੀ ਤੁਸੀਂ ਜੋ ਡਿਸਪਲੇ ਤੇ ਨੰਬਰ ਹੈ ਉੱਥੇ ਕੰਟੈਕਟ ਕਰਕੇ ਇਸ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ, ਇਹਦਾ ਰੇਟ ਵੀ ਪਤਾ ਕਰ ਸਕਦੇ ਹੋ ਤੇ ਇਸ ਨੂੰ ਖਰੀਦ ਵੀ ਸਕਦੇ ਹੋ। ਸੋ ਕੋਠੀ ਬਹੁਤ ਪਿਆਰੀ ਬਣੀ ਹੋਈ ਹੈ, ਬਹੁਤ ਹੀ ਸੋਹਣਾ ਏਰੀਆ ਸ਼ੀਸ਼ ਮਹਿਲ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਮਾਲਕ ਦੇ ਕਹਿਣ ਅਨੁਸਾਰ ਅਸੀਂ ਇਸ ਕੋਠੀ ਦਾ ਜਿਹੜਾ ਰੇਟ ਆ ਉਹ ਮੈਂਸ਼ਨ ਨਹੀਂ ਕਰ ਰਹੇ। ਸੋ ਇੰਨੀ ਕੁ ਖੇਚਲ ਤੁਹਾਨੂੰ ਕਰਨੀ ਪੈਣੀ ਆ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਆਸੇ-ਪਾਸੇ ਦਾ ਰਿਹਾਇਸ਼ੀ ਏਰੀਆ ਵੀ ਤੁਹਾਨੂੰ ਦਿਖਾਵਾਂਗੇ, ਬਸ ਬਣੇ ਰਹੋ ਤੁਸੀਂ ਇਸ ਵੀਡੀਓ ਦੇ ਐਂਡ ਤੱਕ। ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀ ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਪਰ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭਰਾ ਦੀ ਮਦਦ ਹੈ ਜਿਹੜੀ ਉਹ ਜ਼ਰੂਰ ਹੋ ਜਾਂਦੀ ਹੈ। ਸ਼ੀਸ਼ ਮਹਿਲ ਦੇ ਵਿੱਚ ਬਣੀ ਹੋਈ ਇਹ ਕੋਠੀ ਤਿੰਨ ਸੌ ਚੌਦਾਂ ਗਜ ਦੇ ਵਿੱਚ, ਰੇਟ ਤੁਸੀਂ ਫੋਨ ਕਰਕੇ ਪਤਾ ਕਰ ਲਿਓ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਆ ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਐਡ ਵਾਸਤੇ ਆਪਣਾ ਨੰਬਰ ਹੈਗਾ ਜੀ seven double zero nine four nine three two zero two, ਇੱਥੇ ਕੰਟੈਕਟ ਕਰਕੇ ਤੁਸੀਂ ਜਿਹੜੀ ਹੈ ਐਡ ਕਰਵਾ ਸਕਦੇ ਹੋ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।